ਅਸਲਾਮ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅਮਨਦੀਪ ਕੌਰ, ਚਿੱਟੇ ਦਾ ਧੰਦਾ ਕਰਨੇ ਵਾਲੀ ਲੇਡੀ ਪੁਲਿਸ ਕਾਂਸਟੇਬਲ, ਜਿਸ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੀ ਇੱਕ ਵੱਡੀ ਮੰਗ ਸੀਗੀ ਕਿ ਇਹਦੇ ਘਰ ਦੇ ਉੱਤੇ ਵੀ ਪੀਲਾ ਪੰਜਾ ਚਲਾਇਆ ਜਾਵੇ, ਬੁਲਡੋਜ਼ਰ ਜਿਹੜਾ ਵੈ ਫੇਰਿਆ ਜਾਵੇ, ਜਿਸ ਦੇ ਉੱਤੇ ਸੀਐਮ ਭਗਵੰਤ ਮਾਨ ਦਾ ਇੱਕ ਐਸਾ ਬਿਆਨ ਆ ਗਿਆ ਜਿਹਨੂੰ ਸੁਣ ਕੇ ਸਾਰੇ ਹੈਰਾਨ ਰਹਿ ਗਏ। ਕੀ ਬਿਆਨ ਹੈ ਇਸ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਪਹਿਲੀ ਵਾਰ ਜਿਹੜਾ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਬਿਆਨ ਸੁਣਨ ਜਾ ਰਹੇ ਹੋ ਤੁਸੀਂ। ਚਿੱਟੇ ਵਾਲੀ ਅਮਨਦੀਪ ਕੌਰ ਬਠਿੰਡੇ ਵਾਲੀ ਜਿਹੜੀ ਕਾਲੀ ਥਾਰ ਦੇ ਵਿੱਚ ਫੜੀ ਜਾਂਦੀ ਹੈ, ਤਾਂ ਅੱਜ ਮੁੱਖ ਮੰਤਰੀ ਦਾ ਜਿਹੜਾ ਬਿਆਨ ਆ ਗਿਆ, ਯਾਨੀ ਸੋਸ਼ਲ ਮੀਡੀਆ ਦੇ ਉੱਤੇ ਪੰਜਾਬ ਭਰ ਦੇ ਲੋਕਾਂ ਨੇ ਕਿਹਾ ਕਿ ਭਾਈ ਇਹਦੇ ਘਰ ਦੇ ਉੱਤੇ, ਯਾਨੀ ਕੋਠੀ ਦੇ ਉੱਤੇ ਬੁਲਡੋਜ਼ਰ ਚੱਲਣਾ ਚਾਹੀਦਾ। ਪਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਦਾ ਇੱਕ ਐਸਾ ਬਿਆਨ ਆ ਜਾਂਦਾ ਜਿਹਦੇ ਨਾਲ ਪੂਰਾ ਪੰਜਾਬ ਹੈਰਾਨ ਹੋ ਜਾਂਦਾ ਹੈ। ਤਾਂ ਅੱਜ ਤੁਹਾਨੂੰ ਉਹ ਬਿਆਨ ਸੁਣਾਉਣ ਜਾ ਰਿਹਾ ਮੈਂ, ਕਿਉਂਕਿ ਮੁੱਖ ਮੰਤਰੀ ਸਾਹਿਬ ਇੱਕ ਪਾਸੇ ਮੀਡੀਆ ਦੇ ਵਿੱਚ ਅਚਾਨਕ ਯਾਨੀ ਬਿਆਨ ਦੇ ਦਿੰਦੇ ਨੇ ਕਿ ਚਾਹੇ ਕੋਈ ਪੁਲਿਸ ਵਾਲਾ ਹੋਵੇ, ਚਾਹੇ ਕੋਈ ਹੋਵੇ ਸਾਡਾ ਲੀਡਰ, ਬਖਸ਼ਿਆ ਨਹੀਂ ਜਾਣਾ। ਪਰ ਅਚਾਨਕ ਇੱਕ ਹੋਰ ਬਿਆਨ ਆ ਜਾਂਦਾ ਜਿਹਦੇ ਨਾਲ ਪੂਰੇ ਪੰਜਾਬ ਭਰ ਦੇ ਵਿੱਚ ਤਰਥੱਲੀ ਮੱਚ ਜਾਂਦੀ ਹੈ। ਜਿਹੜੀ ਕਾਂਸਟੇਬਲ ਬਠਿੰਡੇ ਫੜੀ ਜਾਂਦੀ ਹੈ, ਉਹਨੂੰ ਲੈ ਕੇ ਤਾਂ ਇੱਕ ਨਵੇਂ ਤੋਂ ਨਵੇਂ ਖੁਲਾਸੇ ਹੁੰਦੇ ਜਾ ਰਹੇ ਨੇ, ਪਰ ਪੰਜਾਬ ਦੇ ਮੁੱਖ ਮੰਤਰੀ ਦੇ ਉੱਤੇ ਦਬਾਅ ਕਿਸ ਗੱਲ ਦਾ ਹੈ, ਕਿਹਦਾ ਫੋਨ ਆ ਗਿਆ ਐਸਾ ਜਿਹੜਾ ਕਿ ਉਹਨਾਂ ਦੇ ਹੱਕ ਦੇ ਵਿੱਚ ਬਿਆਨ ਚਲਿਆ ਜਾਂਦਾ ਹੈ? ਪੂਰੇ ਪੰਜਾਬ ਭਰ ਦੇ ਲੋਕ ਇਸ ਗੱਲ ਤੇ ਹੈਰਾਨ ਨੇ ਕਿ ਜਿਹੜੀ ਕਾਂਸਟੇਬਲ ਫੜੀ ਜਾਂਦੀ ਹੈ ਕਿ ਨਾਲ ਨਾਲ ਉਹਦੇ ਬਹੁਤ ਵੱਡੇ ਵੱਡੇ ਲਿੰਕ ਦੱਸੇ ਜਾਂਦੇ ਸੀ ਕਿ ਆਈਪੀਐਸ ਅਫਸਰਾਂ ਦੇ ਨਾਲ ਬਹੁਤ ਵੱਡੇ ਲਿੰਕ ਨੇ ਔਰ ਬਹੁਤ ਵੱਡੀ ਯਾਨੀ ਉਹਦੀ ਇੱਕ ਪਹੁੰਚ ਹੈ। ਔਰ ਦੂਜੇ ਪਾਸੇ ਹੁਣ ਮੁੱਖ ਮੰਤਰੀ ਸਾਹਿਬ, ਇਹਨਾਂ ਦੇ ਉੱਤੇ ਕਿਹਦਾ ਦਬਾਅ ਤੇ ਕਿਹਦਾ ਐਸਾ ਫੋਨ ਆ ਗਿਆ ਜਿਹੜਾ ਐਸਾ ਬਿਆਨ ਦੇਣਾ ਪੈ ਗਿਆ? ਤਾਂ ਹੁਣ ਮੈਂ ਤੁਹਾਨੂੰ ਇਹਦਾ ਇੱਕ ਬਿਆਨ ਸੁਣਾਊਂਗਾ ਪੰਜਾਬ ਦੇ ਮੁੱਖ ਮੰਤਰੀ ਦਾ। ਪਹਿਲਾਂ ਕੀ ਕਹਿੰਦੇ ਨੇ ਉਹ ਵੀ ਸੁਣ ਲਓ ਜਰਾ, ਉਸ ਤੋਂ ਬਾਅਦ ਕੀ ਕਹਿੰਦੇ ਨੇ ਉਹ ਵੀ ਸੁਣ ਲਓ, ਕਿਉਂਕਿ ਮੁੱਖ ਮੰਤਰੀ ਸਾਹਿਬ ਆਪ ਆਉਂਦੇ ਨੇ ਔਰ ਇਸ ਚਿੱਟੇ ਵਾਲੀ ਦੇ ਖਿਲਾਫ, ਯਾਨੀ ਪੂਰੇ ਪ੍ਰਸ਼ਾਸਨ ਦੇ ਖਿਲਾਫ, ਆਪਣੇ ਲੀਡਰਾਂ ਦੇ ਖਿਲਾਫ ਬਿਆਨ ਦੇ ਦਿੰਦੇ ਨੇ ਕਿ ਚਾਹੇ ਕੋਈ ਸਮਗਲਿੰਗ ਕਰਦਾ ਚਿੱਟੇ ਵਾਲਾ ਫੜਿਆ ਗਿਆ ਜਾਂ ਕਿਸੇ ਵੀ ਪ੍ਰਕਾਰ ਦੀ ਡਰੱਗ ਦਾ ਧੰਦਾ ਕਰਦਾ ਕੋਈ ਲੀਡਰ ਜਾਂ ਕੋਈ ਸਾਡਾ ਮੁਲਾਜ਼ਮ, ਅਸੀਂ ਨਹੀਂ ਬਖਸ਼ਾਂਗੇ। ਪਰ ਫਿਰ ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਹੈਰਾਨ ਕਿਉਂ ਹੁੰਦਾ ਹੈ, ਇਹ ਵੀ ਤੁਹਾਨੂੰ ਸੁਣਾਵਾਂਗੇ। ਆ ਸੁਣ ਲਓ ਪਹਿਲਾਂ ਕੀ ਕਿਹਾ ਸੀ, ਸੁਣੋ।
ਦੋ ਕੰਮਾਂ ਨੂੰ ਪਏ ਹੋਏ ਆਂ, ਇੱਕ ਤਾਂ ਨਸ਼ਿਆਂ ਵਿਰੁੱਧ ਤੇ ਇੱਕ ਸਿੱਖਿਆ ਕ੍ਰਾਂਤੀ ਵਾਸਤੇ, ਦੋ ਕੰਮਾਂ ਨੂੰ ਪਏ ਹੋਏ ਆਂ। ਔਰ ਹਰ ਰੋਜ਼ ਬੁਲਡੋਜ਼ਰ ਚੱਲ ਰਹੇ ਨੇ, ਬੜੇ ਲੋਕ ਤਸਕਰ ਜਿਹੜੇ ਨੇ ਉਹ ਫੜੇ ਜਾ ਰਹੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਨੇ। ਔਰ ਇਹ ਵੀ ਨਹੀਂ ਹੈਗਾ ਕਿ ਤੁਸੀਂ ਇਹ ਕਹੋ ਕਿ ਯਾਰ 15 ਕੁ ਦਿਨ ਹੀ ਚੱਲੂ, ਕੰਮ ਕਰਦੇ ਹੀ ਹੁੰਦੇ ਐ ਜੇ। ਨਾ, ਨਾ, ਨਾ। ਔਰ ਇਹ ਵੀ ਨਹੀਂ ਹੈਗਾ ਕੋਈ ਪੁਲਿਸ ਵਾਲਾ ਫੜਿਆ ਗਿਆ ਵਿੱਚੋਂ ਵੀ ਇਹਨੂੰ ਤਾਂ ਥੋੜ੍ਹਾ ਜਿਹਾ ਮਾਫ ਹੀ ਕਰ ਦਿਓ, ਚੱਲ ਆਪਣਾ ਸਟਾਫ ਮੈਂਬਰ। ਨਾ, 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 ਬੁਲਡੋਜ਼ਰ ਉੱਥੇ ਵੀ ਚੱਲੂਗਾ। ਸੋ ਇਹ ਨਹੀਂ ਹੈਗਾ ਕਿ ਕਿਸੇ ਨੂੰ ਬਖਸ਼ ਦਾਂਗੇ, ਸਾਰਿਆਂ ਨੂੰ ਕਾਨੂੰਨ ਮੁਤਾਬਕ, ਚਾਹੇ ਉਹ ਮੰਤਰੀ ਹੈ ਚਾਹੇ ਸੰਤਰੀ ਹੈ, ਸਜ਼ਾ ਤਾਂ ਮਿਲੂਗੀ ਜੀ। ਜਿਨ੍ਹਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ, ਜਿਨ੍ਹਾਂ ਨੇ ਸਾਡੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ ਨੇ ਚਿੱਟੇ ਨਾਲ, ਜਿਨ੍ਹਾਂ ਨੇ ਘਰਾਂ 'ਚ ਸੱਥਰ ਵਿਛਾਏ ਨੇ, ਤੇ ਉਹੀ ਉਹਨਾਂ ਘਰਾਂ ਦੇ ਸਾਹਮਣੇ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਦੀਪਮਾਲਾ ਕਰਨਗੇ। ਇਹ ਤਾਂ ਨਹੀਂ ਹੋਣ ਦਿੰਦੇ ਅਸੀਂ ਫਿਰ। ਚਲੋ ਨਿਕਲੋ ਬਾਹਰ ਘਰੋਂ, ਬੁਲਡੋਜ਼ਰ ਆ ਰਿਹਾ ਜਲਦੀ। NDPS ਦੇ ਪਰਚੇ ਹੈਗੇ ਨੇ, ਕੋਰਟਾਂ 'ਚ ਅਸੀਂ ਆਪ ਹੀ ਦੇਖਾਂਗੇ, ਪਰ ਲੋਕ ਵੀ ਸਾਥ ਦੇ ਰਹੇ ਨੇ। ਹੁਣ ਪੰਚਾਇਤਾਂ ਦੀਆਂ ਪੰਚਾਇਤਾਂ ਜਿਹੜੀਆਂ ਮਤੇ ਪਾ ਕੇ ਦੇ ਰਹੀ ਨੇ, ਅਸੀਂ ਤੁਹਾਡੇ ਨਾਲ ਹਾਂ ਜੀ। ਲੋਕਾਂ ਤੋਂ ਬਿਨਾਂ ਲਹਿਰ ਨਹੀਂ ਬਣਨੀ। ਇਹ ਕੰਮ ਇਕੱਲੀ ਪੁਲਿਸ ਦਾ ਨਹੀਂ ਹੈਗਾ, ਇਹ ਲਹਿਰ ਬਣਾਉਣੀ ਪਊ। ਹੁਣ ਇਸ ਵਕਤ ਪੂਰੇ ਦੇਸ਼ ਦੇ ਵਿੱਚ ਇਹ ਗੱਲ ਚੱਲਦੀ ਹੈ ਕਿ ਪੰਜਾਬ 'ਚ ਕੋਈ ਐਕਸ਼ਨ ਹੋ ਰਿਹਾ ਹੈ ਯਾਰ, ਪੰਜਾਬ 'ਚ ਕੋਈ ਕੰਮ ਚੱਲ ਰਿਹਾ ਹੈ। ਔਰ ਇਹ ਵੀ ਨਹੀਂ ਹੈਗਾ, ਕਈਆਂ ਦੇ ਮਨ 'ਚ ਹੋਊਗਾ, ਬਾਈ 3 ਸਾਲ ਬਾਅਦ ਕਿਉਂ ਸ਼ੁਰੂ ਕੀਤਾ ਹੈ, ਪਹਿਲਾਂ ਕਿਉਂ ਨਹੀਂ ਕੀਤਾ? ਪਲੈਨਿੰਗ ਤਾਂ ਬਹੁਤ ਦੇਰ ਪਹਿਲਾਂ ਦੀ ਚੱਲਦੀ ਸੀ ਕਿ ਕਿਵੇਂ ਕਰਨਾ ਹੈ, ਉਸ ਤੋਂ ਬਾਅਦ ਕੀ ਹੋਊਗਾ। ਮੇਨ ਸਪਲਾਈ ਤਾਂ
ਯਾਨੀ ਸੀਐਮ ਮਾਨ ਕਹਿੰਦੇ ਨੇ ਕਿ 3 ਸਾਲ ਪਹਿਲਾਂ ਲੋਕ ਕਹਿੰਦੇ ਹੋਣੇ ਇਹ ਕੰਮ ਸ਼ੁਰੂ ਕਿਉਂ ਨਹੀਂ ਕੀਤਾ। ਵਾਕਈ ਇਹ ਆਪਣੀਆਂ ਗੱਲਾਂ ਨੂੰ ਕਵਰ ਕਰ ਰਹੇ ਨੇ, ਕਿਉਂਕਿ ਖੁਦ ਪਤਾ ਉਹਨਾਂ ਨੂੰ ਕਿ ਲੋਕ ਇਹੀ ਗੱਲ ਕਹਿੰਦੇ ਨੇ। ਔਰ ਹੁਣ ਇਹ ਬਿਆਨ ਕਦੋਂ ਦਾ ਹੈ? ਅੱਜ 6 ਦਿਨ ਹੋ ਚੁੱਕੇ ਸੋਸ਼ਲ ਮੀਡੀਆ ਦੇ ਉੱਤੇ ਇਹ ਬਿਆਨ ਆਏ ਨੂੰ। ਯਾਨੀ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਜਿਹੜੀਆਂ ਸਾਡੀਆਂ ਧੀਆਂ ਦੀਆਂ ਰੰਗਲੀਆਂ ਚੁੰਨੀਆਂ ਸਫੇਦ ਕੀਤੀਆਂ ਨੇ ਇਹਨਾਂ ਲੋਕਾਂ ਨੇ, ਇਹਨਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਚੱਲੂਗਾ। ਇਹਨਾਂ ਨੂੰ ਕਹਿੰਦਾ ਬਾਹਰ ਨਿਕਲੋ, ਬਸ ਬੁਲਡੋਜ਼ਰ ਆ ਰਿਹਾ ਹੈ। ਤਾਂ ਹੁਣ ਤੁਸੀਂ ਦੱਸੋ, ਜਿਹੜੀ ਕਾਂਸਟੇਬਲ ਬਠਿੰਡੇ ਵਾਲੀ ਫੜੀ ਜਾਂਦੀ ਹੈ, ਕੈ ਦਿਨ ਹੋ ਗਏ ਫੜੀ ਗਈ ਨੂੰ? ਬਹੁਤ ਸਾਰੇ ਦਿਨ ਹੋ ਗਏ, ਯਾਨੀ ਮਹੀਨੇ ਦੇ ਕਰੀਬ ਚਲੀ ਗਈ ਗੱਲ, 20-25 ਦਿਨਾਂ ਦੇ ਕਰੀਬ ਹੋ ਚੁੱਕਿਆ ਹੈ ਔਰ ਸਮਾਂ ਇੰਨਾ ਬੀਤ ਚੁੱਕਿਆ ਹੈ ਕਿ ਖੁਦ ਭਗਵੰਤ ਮਾਨ ਝੂਠੇ ਪੈਂਦੇ ਨਜ਼ਰ ਆ ਗਏ ਨੇ, ਕਿਉਂਕਿ ਮੁੱਖ ਮੰਤਰੀ ਦਾ ਇੱਕ ਐਸਾ ਬਿਆਨ ਆ ਜਾਣਾ ਕਿ ਤੁਸੀਂ ਦੱਸੋ ਮੁੱਖ ਮੰਤਰੀ ਦੀ ਪਾਵਰ ਨੂੰ ਰੋਕਣ ਦੀ ਜੁਰਤ ਕਿਹਦੀ ਹੁੰਦੀ ਹੈ? ਤੇ ਇਸ ਕਾਂਸਟੇਬਲ ਦੀ ਜੁਰਤ ਇੰਨੀ ਹੈ ਕਿ ਮੁੱਖ ਮੰਤਰੀ ਦਾ ਪੀਲਾ ਪੰਜਾ ਵੀ ਰੁਕ ਜਾਂਦਾ ਹੈ, ਮੁੱਖ ਮੰਤਰੀ ਦੀ ਸਾਰੀ ਕਾਰਵਾਈ ਰੁਕ ਜਾਂਦੀ ਹੈ, ਇਹਨਾਂ ਦੇ ਉੱਤੇ ਕੋਈ ਪੀਲਾ ਪੰਜਾ ਨਹੀਂ ਚਲਾ ਸਕਦੇ। ਉਲਟਾ ਯਾਨੀ ਪ੍ਰੋਗਰਾਮ ਹੋਰ ਹੀ ਲੀਕ ਦਿੱਤਾ ਹੈ, ਯਾਨੀ ਪੰਜਾਬ ਦੇ ਨਸ਼ੇ ਤਸਕਰਾਂ ਨੂੰ ਇੱਕ ਬੜ੍ਹਾਵਾ ਦਿੱਤਾ ਹੈ ਆਪਣੀ ਇਸ ਨਸ਼ੇ ਤਸਕਰ ਦਾ ਘਰ ਨਾ ਢਾਉਣ ਦੇ ਕਰਕੇ। ਕਿਉਂ ਨਹੀਂ ਢਹਿਆ ਘਰ? ਸੁਣ ਲਓ ਜਰਾ ਧਿਆਨ ਦੇ ਨਾਲ, ਇਹ ਵੀ ਬਹੁਤ ਵੱਡਾ ਸਵਾਲ ਹੈ। ਘਰ ਅੱਜ ਤੱਕ ਉਹਦਾ ਢਹਿ ਜਾਣਾ ਚਾਹੀਦਾ ਸੀ, ਕਿਉਂ ਨਹੀਂ ਢਹਿਆ? ਵਜ੍ਹਾ ਕੀ ਹੈ ਕਿ ਨਾਲ ਦੀਆਂ ਜਿਹੜੀਆਂ ਹਵੇਲੀਆਂ ਨੇ, ਬਹੁਤ ਸਾਰੇ ਮਹਿੰਗੇ ਯਾਨੀ ਮਹਿਲਾਂ ਦੇ ਨਾਲ ਉਹਦੀ ਮਹਿਲ ਜਿਹੜੀ ਕੋਠੀ ਜੁੜੀ ਹੋਈ ਹੈ, ਕਿ ਇਹਦੀ ਹਵੇਲੀ ਜਦੋਂ ਢਾਵਾਂਗੇ, ਬੁਲਡੋਜ਼ਰ ਚੱਲਣਾ ਹੈ, ਤਾਂ ਦੂਜੇ ਘਰਾਂ ਦੇ ਵਿੱਚ ਤੇੜਾਂ ਨਾ ਪੈ ਜਾਣ, ਇਸ ਕਰਕੇ ਨਹੀਂ ਢਹਿੰਦਾ। ਵਜ੍ਹਾ ਕੀ ਹੈ? ਮਾਮਲਾ ਬੜਾ ਗੰਭੀਰ ਹੈ। ਪੂਰੇ ਪੰਜਾਬ ਭਰ ਦੇ ਲੋਕ ਹੈਰਾਨ ਹੋ ਰਹੇ ਨੇ ਮੁੱਖ ਮੰਤਰੀ ਦੇ ਉੱਤੇ ਕਿ ਲਗਾਤਾਰ ਝੂਠ ਬੋਲਦਾ ਰਿਹਾ, ਝੂਠ ਬੋਲਦਾ ਰਿਹਾ ਔਰ ਅੱਜ ਵੀ ਬੋਲ ਰਿਹਾ, ਕਿਉਂਕਿ ਮੁੱਖ ਮੰਤਰੀ ਦੀ ਸਿਰਫ ਦੋ ਗੱਲਾਂ ਨੇ ਪੰਜਾਬ ਡੋਬਿਆ। ਪਾਰਲੀਮੈਂਟ ਦੇ ਵਿੱਚ ਜਦੋਂ ਉਹ ਐਮਪੀ ਹੁੰਦੇ ਸੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਉਹਨਾਂ ਨੇ ਇੱਕ ਐਸੀ ਸਪੀਚ ਦਿੱਤੀ ਦੋ ਵਾਰ। ਇੱਕ ਵਾਰ ਤਾਂ ਉਹਨਾਂ ਨੇ ਪਾਣੀਆਂ ਨੂੰ ਲੈ ਕੇ ਦਿੱਤੀ, ਕਹਿੰਦਾ ਸਾਡੇ ਪਾਣੀ ਗੰਧਲੇ ਹੋ ਰਹੇ, ਸਾਡੇ ਲੋਕ ਮਰ ਰਹੇ ਆ, ਕੈਂਸਰ ਹੋ ਰਿਹਾ। ਤਾਂ ਫੇਰ ਮੁੱਦਾ ਧਰਿਆ, ਕਹਿੰਦਾ ਸਾਡੇ ਲੋਕ ਚਿੱਟੇ ਨਾਲ ਮਰ ਰਹੇ ਆ, ਸਾਡੀ ਕਿਸਾਨੀ ਬਰਬਾਦ ਹੋ ਰਹੀ ਹੈ, ਸਾਡੀ ਨੌਜਵਾਨੀ ਖਤਮ ਹੋ ਰਹੀ ਹੈ। ਪਰ ਪੰਜਾਬ ਦੇ ਲੋਕਾਂ ਦਾ ਧਿਆਨ ਉਹਨਾਂ ਦੋ ਸਪੀਚਾਂ ਨੇ ਖਿੱਚਿਆ ਤੇ ਜਿਹੜਾ ਅੱਜ ਪੰਜਾਬ ਹੀ ਡੋਬ ਦਿੱਤਾ ਇਸ ਮੁੱਖ ਮੰਤਰੀ ਨੇ। ਤਾਂ ਅੱਜ ਪੰਜਾਬ ਦੀ ਸਥਿਤੀ ਕੀ ਹੈ? ਪੰਜਾਬ ਦੇ ਲੋਕ ਅੱਖਾਂ ਟੱਟ ਟੱਟ ਕੇ ਝਾਕਦੇ ਆ ਮੁੱਖ ਮੰਤਰੀ ਬੰਨੀ ਵੀ ਪਤਾ ਨਹੀਂ ਕਦੋਂ ਇਹ ਕਾਂਸਟੇਬਲ ਦੇ ਉੱਤੇ ਯਾਨੀ ਐਕਸ਼ਨ ਲਊਗਾ। ਇਹਨੂੰ ਪਤਾ ਨਹੀਂ ਕੀ ਡਰ ਲੱਗਦਾ ਯਾਰ ਮੁੱਖ ਮੰਤਰੀ ਨੂੰ, ਜਦੋਂ ਐਡੇ ਐਡੇ ਵੱਡੇ ਫੈਸਲੇ ਲੈ ਸਕਦੇ ਹੋ, ਬਹੁਤ ਵੱਡੇ ਵੱਡੇ ਤੀਰ ਤੁਸੀਂ ਹਵਾ ਦੇ ਵਿੱਚ ਛੱਡ ਚੁੱਕੇ ਹੋ, ਜਿਹਨਾਂ ਦਾ ਕੋਈ ਤੁੱਕ ਨਹੀਂ ਬਣਦਾ। ਪਰ ਪੰਜਾਬ ਦੇ ਲੋਕਾਂ ਦਾ ਉਹੀ ਕਹਿਣਾ ਕਿ ਜਿਹੜਾ ਸਾਡਾ ਮੁੱਖ ਮੰਤਰੀ 22 ਦੇ ਵਿੱਚ ਚੁਣਿਆ, ਇਹਦੀ ਸਰਕਾਰ ਹਰ ਫਰੰਟ ਦੇ ਉੱਤੇ ਫੇਲ ਹੈ ਤੇ ਹਰ ਫਰੰਟ ਦੇ ਉੱਤੇ ਡਿੱਗੀ ਹੋਈ ਹੈ। ਪਾਣੀਆਂ ਨੂੰ ਲੈ ਕੇ ਕਿੱਡਾ ਮਸਲਾ ਪੰਜਾਬ ਦੇ ਅੰਦਰ, ਕੋਈ ਜਾਣਦਾ ਨਹੀਂ। ਮੈਨੂੰ ਲੱਗਦਾ ਵੀ ਜਿਵੇਂ ਸਾਡੇ ਪੰਜਾਬੀ ਵੀ ਬਹੁਤ ਘੱਟ ਗੌਰ ਕਰ ਰਹੇ ਨੇ। ਪੰਜਾਬ ਦੇ ਪਾਣੀਆਂ ਦੇ ਨਾਲ ਕੈਂਸਰ ਹੋ ਰਹੇ ਹਨ ਜੰਮਦੇ ਬੱਚਿਆਂ ਦੇ ਮੂੰਹਾਂ ਦੇ ਵਿੱਚ। ਪੰਜਾਬ ਦੇ ਲੋਕ ਇਹਨਾਂ ਪਾਣੀਆਂ ਦੇ ਨਾਲ ਮਰ ਚੁੱਕੇ ਨੇ। ਕੁਝ ਲੋਕ ਉਹ ਵੀ ਨੇ ਜਿਹੜੇ ਕਿਸਾਨਾਂ ਦੇ ਰੂਪ ਦੇ ਵਿੱਚ ਨੇ। ਜੇਕਰ ਤੁਹਾਨੂੰ ਯਕੀਨ ਨਹੀਂ, ਮੈਂ ਦਿਖਾ ਵੀ ਦਿੰਦਾ। ਇੱਕ ਕਿਸਾਨ ਹੈ ਜਿਹੜਾ ਰੇਹ ਪਾ ਰਿਹਾ ਹੈ, ਯਾਨੀ ਥੱਲੇ ਬੋਰ ਦੇ ਵਿੱਚ ਰੇਹ ਸਿੱਟ ਰਿਹਾ, ਤਾਂ ਉਹਦੇ ਨਾਲ ਹੁੰਦਾ ਕੀ ਹੈ, ਤੁਸੀਂ ਆਪ ਹੀ ਸੁਣ ਲਓ ਜਰਾ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ, ਇਹ ਬਹੁਤ ਸਾਰੀਆਂ ਯਾਨੀ ਜ਼ਹਿਰੀਲੀਆਂ ਚੀਜ਼ਾਂ ਨੇ ਜਿਹੜੀਆਂ ਸਾਡੇ ਲੋਕਾਂ ਨੂੰ ਮਾਰਦੀਆਂ ਨੇ ਅੰਦਰ ਬੋਰ ਦੇ ਵਿੱਚ। ਆਹ ਬੰਦਾ ਇੱਕ ਹਲਾਂ ਤੇ ਗੱਟਾ ਧਰ ਰੱਖਿਆ। ਸੋ ਇਹਨਾਂ ਗੱਲਾਂ ਦੀ ਲੋੜ ਆ, ਸਾਡੇ ਪੰਜਾਬੀਆਂ ਨੂੰ ਸਮਝਣ ਦੀ ਲੋੜ ਆ। ਜਿਹੜੇ ਕਿਸਾਨ ਭਰਾ ਥੱਲੇ ਯੂਰੀਆ ਫੈਂਕਦੇ ਆ ਬੋਰਾਂ ਦੇ ਵਿੱਚੋਂ ਵੀ ਥੋੜ੍ਹਾ ਜਿਹਾ ਸਮਝਣ ਤਾਂ ਠੀਕ ਆ। ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਵੀਰੋ, ਵੀਡੀਓ ਤੁਸੀਂ ਦੇਖੀ, ਇਹਦੇ ਵਿੱਚ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਜਿਹੜੀ ਇਨਫੋਰਮੇਸ਼ਨ ਦਿੱਤੀ ਗਈ ਹੈ, ਤੁਸੀਂ ਉਸ ਦੇ ਬਾਰੇ ਕੀ ਰਾਏ ਰੱਖਦੇ ਹੋ, ਉਹਨਾਂ ਤੁਹਾਡੀ ਸਹਿਮਤੀ ਹੈ ਜਾਂ ਨਹੀਂ ਸਹਿਮਤੀ ਹੈਗੀ, ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।